ਤੇ ਕਈ ਵਾਰੀ ਮੈਂ ਇਹਨੂੰ ਛੱਡਣ ਜਾਣਾ ਤੇ ਪਿੱਛੋਂ ਫਾਇਰ ਕਾਲ ਆ ਜਾਂਦੀ ਹੈ ਨਾ, ਕਈ ਵਾਰੀ ਮੈਨੂੰ ਡਾਂਟ ਪਈਆਂ, ਮੇਰੀ ਜਵਾਬ ਤਲਬੀ ਹੋਈ। ਤੇ ਮੈਂ ਸੋਚਿਆ ਵੀ ਆਪਾਂ ਜਾਂ ਪੁੱਤ ਤੂੰ ਪੜ੍ਹੇਂਗਾ ਜਾਂ ਮੈਂ ਨੌਕਰੀ ਕਰੂੰਗਾ, ਦੋਨਾਂ ਦਾ ਇਕੱਠਿਆਂ ਦਾ ਕੰਮ ਨਹੀਂ ਚੱਲਣਾ। ਉਸ ਦਿਨ ਤੋਂ ਮੈਂ ਇਹਨੂੰ ਇੱਕ ਸਾਈਕਲ ਲੈ ਕੇ ਦਿੱਤਾ। ਤੁਸੀਂ ਯਕੀਨ ਮੰਨਿਓ, ਸੈਕੰਡ ਕਲਾਸ ਦੇ ਵਿੱਚ ਮੈਂ 15 ਕੁ ਦਿਨ ਇਹਦੇ ਪਿੱਛੇ ਬਾਈਕ ਲਾ ਲੈਣੀ ਔਰ ਇਹਨੇ ਬਸਤਾ ਲੱਦਿਆ ਹੋਇਆ, ਇੱਕ ਸਵਾਰ ਕੇ ਬੰਨ੍ਹ ਦੇਣਾ। ਮੈਂ ਆਪਣੇ ਦਫ਼ਤਰ ਤੱਕ ਇਹਨੂੰ ਬੱਸ ਤੇ ਲੈ ਜਾਣਾ, ਉਸ ਤੋਂ ਮਗਰੋਂ ਬਾਜ਼ਾਰ ਆਪਣੇ ਇਹਨੇ ਸਾਈਕਲ ਤੇ ਜਾਣਾ। ਔਰ ਉਸ ਦਿਨ ਗਿਆ, ਪਲੱਸ 2 ਤੱਕ ਇਹਨੇ ਸਾਈਕਲ ਚਲਾਇਆ। ਫਿਰ ਪਿੰਡੋਂ ਵੀ ਸਾਈਕਲ ਤੇ ਜਾਣ ਲੱਗ ਗਿਆ ਜਦੋਂ ਥੋੜ੍ਹਾ ਵੱਡਾ ਹੋ ਗਿਆ। 12 ਕਿਲੋਮੀਟਰ ਜਾਣਾ ਸਕੂਲ, 12 ਆਉਣਾ, ਫਿਰ 3 ਵਜੇ ਟਿਊਸ਼ਨ, 12 ਜਾਣਾ, 12 ਫਿਰ ਆਉਣਾ, 48 ਕਿਲੋਮੀਟਰ। ਉਸ ਤੋਂ ਬਾਅਦ ਨਾਲ ਜਿਵੇਂ ਮੈਂ ਰਾਤ ਦੀ ਸ਼ਿਫਟ ਕਰਦਾ, ਨਾਲ ਮੈਂ ਖੇਤੀ ਵੀ ਕਰਦਾ ਸੀ। 2-4 ਕਿੱਲੇ ਜਿਹੜੇ ਨੇੜੇ ਹੁੰਦੇ ਉਹ ਬੀਜ ਲੈਂਦੇ। ਤਾਂ ਹਰ ਇੱਕ ਸਹਾਇਕ ਧੰਦੇ ਦੇ ਵਿੱਚ ਵੀ ਇਸ ਬੱਚੇ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ। ਵੀ ਕਦੇ ਐ ਨਹੀਂ ਹੁੰਦਾ ਵੀ ਮੈਂ ਸਕੂਲ ਤੋਂ ਆਇਆ, ਮੈਥੋਂ ਕੰਮ ਨਹੀਂ ਹੋਣਾ। ਮੈਂ ਰਾਤ ਨੂੰ ਮੈਂ ਦੇਖਿਆ 1-1 ਵਜੇ ਤੱਕ ਪਾਣੀ ਧਾਣੀ ਤੇ ਕਣਕਾਂ ਨੂੰ ਲਾਉਂਦੇ, ਤਾਂ ਇਹਨੇ ਮੇਰੇ ਨਾਲ ਹੋਣਾ। ਹਮੇਸ਼ਾ ਇਹ ਗੱਲ ਕਹਿ ਕੇ ਜਾਣੀ ਵੀ ਜਿਹੜਾ ਦੋ ਬੰਦਿਆਂ ਦੇ ਕੰਮ ਕਰਨ ਵਾਲਾ, ਪਾਪਾ ਔਖੇ ਨਾ ਹੋਇਓ, ਮੈਂ ਸੰਡੇ ਨੂੰ ਕਰਾ ਦੂੰਗਾ। ਤਾਂ ਇਸ ਗੱਲੋਂ ਸ਼ੁਰੂ ਤੋਂ ਹੀ ਇੱਕ ਲਗਨ ਵਾਲਾ। ਔਰ ਕਈ ਲੋਕ ਕਹਿ ਦਿੰਦੇ ਨੇ ਵੀ 4-5 ਸਾਲਾਂ 'ਚ ਬੜੀ ਤਰੱਕੀ ਕੀਤੀ। 4-5 ਸਾਲਾਂ 'ਚ ਨਹੀਂ ਕੀਤੀ, ਸਮਾਂ ਬੜਾ ਲੰਬਾ ਲੱਗਿਆ, ਪਰ ਇਹ ਗੱਲ ਵੱਖਰੀ ਹੈ, ਉਹ ਪਰਦੇ।